ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸੰਗਰੂਰ ਵਾਸੀਆਂ ਨੂੰ। ਹਫ਼ਤਾਵਾਰੀ ਇੰਟਰੈਕਸ਼ਨ ਪ੍ਰੋਗਰਾਮ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੋਵਿਡ ਦੇ ਜਿਹੜੇ ਹੈਗੇ ਹੁਣ ਤੱਕ 97,547 ਸੈਂਪਲ ਸੰਗਰੂਰ ਜ਼ਿਲ੍ਹੇ ਦੇ ਵਿੱਚ ਲਏ ਜਾ ਚੁੱਕੇ ਹੈ, ਜਿਹਦੇ ਚੋਂ 3767, 3767 ਪੋਜ਼ਿਟਿਵ ਕੇਸਿਸ ਰਿਪੋਰਟ ਹੋਏ ਹੈਗੇ ਤੇ 93,780, 93,780 ਜਿਹੜੇ ਹੈਗੇ ਉਹ ਨੈਗੇਟਿਵ ਪਾਏ ਗਏ ਹੈ, ਜਦਕਿ ਇਹ ਕੁਝ ਸੈਂਪਲ ਅਜੇ ਵੇਟਿੰਗ 'ਚ ਹੈਗੇ। ਤੇ ਟੋਟਲ ਜਿਹੜੇ ਐਕਟਿਵ ਕੇਸਿਸ ਹੈਗੇ ਉਹ 120 ਹੈਗੇ, ਜਿਹੜੇ ਕਿ ਪਿਛਲੇ ਮਹੀਨਿਆਂ ਦੇ ਮੁਕਾਬਲੇ, ਪਿਛਲੇ ਹਫ਼ਤਿਆਂ ਦੇ ਮੁਕਾਬਲੇ ਕਾਫੀ ਘੱਟ ਕੇਸਿਸ ਹੈਗੇ ਤੇ ਡੈਥ ਰੇਟ ਵੀ ਕਾਫੀ ਘਟਿਆ ਹੈ। ਇਹਦੇ ਵਾਸਤੇ ਮੈਂ ਸਾਰੇ ਹੀ ਸੰਗਰੂਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੈਲਥ ਡਿਪਾਰਟਮੈਂਟ ਦੀ ਟੀਮਸ ਦੇ ਨਾਲ ਕੋਆਪਰੇਟ ਕੀਤਾ, ਜ਼ਿਆਦਾ ਤੋਂ ਜ਼ਿਆਦਾ ਸੈਂਪਲਿੰਗ ਕਰਾਈ ਜਿਹੜੇ ਵੀ ਡਾਊਟਫੁਲ ਕੇਸਿਸ ਸੀਗੇ। ਸਾਡੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਸੀਗੇ ਕੰਟੈਕਟ ਟਰੇਸਿੰਗ ਟੀਮਸ, ਉਹਨਾਂ ਨੇ ਵੀ ਇਹ ਹੰਭਲਾ ਮਾਰਿਆ ਤੇ ਜਿਹੜੇ ਪੋਜ਼ਿਟਿਵ ਪੇਸ਼ੈਂਟ ਸੀਗੇ ਉਹਨਾਂ ਦੇ ਰਿਲੇਟਿਵਸ, ਉਹਨਾਂ ਦੇ ਜਿਹੜੇ ਹੋਰ ਕੋਈ ਪ੍ਰਾਇਮਰੀ ਸੈਕੰਡਰੀ ਕੰਟੈਕਟ ਸੀਗੇ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੀ ਵੀ ਸੈਂਪਲਿੰਗ ਕੀਤੀ। ਤੇ ਨਾਲ ਹੀ ਮੈਂ ਜਿਹੜੇ ਹੋਰ ਡਿਪਾਰਟਮੈਂਟ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਹੋਰ ਐਜੂਕੇਸ਼ਨ ਡਿਪਾਰਟਮੈਂਟ ਦੇ ਟੀਚਰਸ ਸਾਡੇ ਨਾਲ ਕੋਆਪਰੇਟ ਕਰ ਰਹੇ ਸੀ, ਟੀਮਾਂ ਦੇ ਵਿੱਚ ਲੱਗੇ ਹੋਏ ਸੀ, ਸਾਰੇ ਹੀ ਡਿਪਾਰਟਮੈਂਟਸ ਦਾ ਮੈਂ ਧੰਨਵਾਦ ਕਰਦਾ ਕਿਉਂਕਿ ਕੇਸਿਸ ਦੇ ਵਿੱਚ ਕਾਫੀ ਕਮੀ ਆਈ ਹੈਗੀ। ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਸਾਵਧਾਨੀਆਂ ਕਮ ਕਰ ਦਈਏ ਜਾਂ ਸਾਵਧਾਨੀਆਂ ਵਰਤਣੀ ਆਪਾਂ ਛੱਡ ਦਈਏ, ਕਿਉਂਕਿ ਆਉਣ ਵਾਲਾ ਤਿਉਹਾਰਾਂ ਦਾ ਜਿਹੜਾ ਸੀਜ਼ਨ ਹੈਗਾ, ਨਵਰਾਤਰੇ ਸ਼ੁਰੂ ਹੋ ਰਹੇ ਹੈਗੇ 2-3 ਦਿਨਾਂ ਦੇ ਵਿੱਚ, ਦੁਸਹਿਰੇ ਦਾ ਤਿਉਹਾਰ ਆਏਗਾ, ਫਿਰ ਦੀਵਾਲੀ ਆਏਗੀ, ਹੋਰ ਵੀ ਜਿਹੜੇ ਹੈਗੇ ਤਿਉਹਾਰ ਆਉਣਗੇ। ਇਸ ਕਰਕੇ ਤਿਉਹਾਰਾਂ ਦੇ ਮੌਸਮ ਦੇ ਵਿੱਚ ਆਪਾਂ ਸਾਵਧਾਨੀਆਂ ਬਰਕਰਾਰ ਰੱਖਣੀ ਹੈਗੀ ਤੇ ਤਿਉਹਾਰਾਂ ਦਾ ਆਪਾਂ ਆਨੰਦ ਵੀ ਲੈਣਾ ਹੈ, ਆਪਣੇ ਮਿੱਤਰ ਰਿਸ਼ਤੇਦਾਰ ਜਿਹੜੇ ਹੈਗੇ ਉਹਨਾਂ ਦੇ ਨਾਲ ਮਿਲ ਕੇ। ਆਪਣੇ ਕਲਚਰ ਦਾ ਜਿਹੜਾ ਹੈਗਾ ਇੱਕ ਬਹੁਤ ਵੱਡਾ ਹਿੱਸਾ ਹੈਗੇ ਤਿਉਹਾਰ, ਤੇ ਉਹਨਾਂ ਨੂੰ ਸੈਲੀਬ੍ਰੇਟ ਕਰਨਾ ਹੈ ਤੇ ਸਾਵਧਾਨੀਆਂ ਵੀ ਵਰਤਣੀ ਹੈਗੀ। ਰਾਮਲੀਲਾ ਦੇ ਤੇ ਜਿਹੜੇ ਹੈਗੇ ਆਯੋਜਨ ਕੀਤੇ ਜਾਣਗੇ, ਉਹ ਵੀ ਅਸੀਂ ਪਰਮਿਸ਼ਨਸ ਦੇਵਾਂਗੇ, ਬਟ ਉਹ ਪਰਮਿਸ਼ਨ ਦੇ ਵਿੱਚ ਕੰਡੀਸ਼ਨਸ ਹੋਣਗੀ। SOP ਜਿਹੜਾ ਹੈਲਥ ਡਿਪਾਰਟਮੈਂਟ ਨੇ ਮਿੱਥਿਆ ਹੈਗਾ ਕੋਵਿਡ ਤੋਂ ਰਿਲੇਟਿਡ, ਕੋਵਿਡ ਐਪਰੋਪਰੀਏਟ ਬਿਹੇਵੀਅਰ ਜਿਹੜਾ ਹੈਗਾ, ਉੱਥੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਜਾਏ, ਉਹਦੇ ਬਾਰੇ ਵੀ ਅਵੇਅਰਨੈਸ ਇੱਦਾਂ ਦੇ ਪ੍ਰੋਗਰਾਮਸ ਦੇ ਵਿੱਚ ਕੀਤੀ ਜਾਏ। ਤੇ ਜਿਹੜੇ ਆਰਗੇਨਾਈਜ਼ਰਸ ਹੋਣਗੇ ਉਹਨਾਂ ਚੋਂ ਇੱਕ ਨੂੰ ਜ਼ਿੰਮੇਵਾਰੀ ਲੈਣੀ ਪਏਗੀ ਕਿ ਵੀ ਉਹ ਜਿਹੜਾ ਹੈਗਾ ਕੋਵਿਡ ਮੋਨੀਟਰ ਦਾ ਕੰਮ ਕਰੇਗਾ। ਇਹਦਾ ਮਤਲਬ ਹੈਗਾ ਕਿ ਉਹ ਸਾਰੇ ਜਿਹੜੇ ਵੀ ਉੱਥੇ ਆਉਣਗੇ ਉਹਨਾਂ ਦੇ ਬਾਰੇ ਜਾਣਕਾਰੀ ਰੱਖੇਗਾ, ਜਿਹੜੇ ਉੱਥੇ ਰਾਮਲੀਲਾ ਮੰਚਨ ਕਰਨਗੇ ਜਾਂ ਉਹਨੂੰ ਦੇਖਣ ਆਉਣਗੇ, ਉਹਨਾਂ ਦੇ ਬਾਰੇ ਉਹ ਜਾਣਕਾਰੀ ਇਕੱਠੀ ਕਰਨਗੇ, ਤਾਂ ਕਿ ਕੱਲ੍ਹ ਨੂੰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਕੋਵਿਡ ਤੋਂ ਰਿਲੇਟਿਡ ਤੇ ਉਹ ਕੰਟੈਕਟ ਟਰੇਸਿੰਗ ਉਹਦੀ ਜਿਹੜਾ ਹੈ ਸੌਖੇ ਤਰੀਕੇ ਨਾਲ ਹੋ ਸਕੇ।
ਨਾਲ ਹੀ ਜਿਹੜਾ ਹੈਗਾ ਸੰਗਰੂਰ ਦੇ ਸਾਰੇ ਕਿਸਾਨ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ, ਪਰਾਲੀ ਨੂੰ ਨਾ ਸਾੜ ਕੇ ਜਿਹੜੀ ਆਧੁਨਿਕ ਮਸ਼ੀਨਰੀ ਹੈ ਉਹਦੀ ਵਰਤੋਂ ਕਰਕੇ ਉਹਨੂੰ ਧਰਤੀ ਦੇ ਵਿੱਚ ਉਹ ਰਲਾ ਰਹੇ, ਮਿੱਟੀ ਦੇ ਵਿੱਚ ਹੀ ਉਹਦੀ ਉਪਜਾਊ ਸ਼ਕਤੀ ਵਧਾ ਰਹੇ। ਇਹਦੇ ਵਾਸਤੇ ਖੇਤੀਬਾੜੀ ਮਹਿਕਮੇ ਨੇ ਵੀ ਇੱਕ ਉਪਰਾਲਾ ਕੀਤਾ। ਉਹਨਾਂ ਨੇ ਆ ਜਿਹੜੀ ਹੈਗੀ ਬੁੱਕਲੈਟ ਉਹ ਬਣਾਈ ਹੈਗੀ, ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਮਸ਼ੀਨਸ ਅਵੇਲੇਬਲ ਹੈਗੀ ਉਹਦੇ ਬਾਰੇ ਜਾਣਕਾਰੀ ਹੈਗੀ, ਉਹਨਾਂ ਦੇ ਜਿਹੜੇ ਹੈਗੇ ਮਸ਼ੀਨਾਂ ਦੇ ਰੇਟ ਜਿਹੜੇ ਹੈਗੇ ACS development ਸਾਹਿਬ ਨੇ ਜਿਹੜੇ ਮਿੱਥੇ ਹੈਗੇ ਉਹਦੀ ਜਾਣਕਾਰੀ ਹੈਗੀ। ਇਹਦੇ ਪਿਛਲੇ ਪੇਜ ਤੇ ਜਿਹੜੇ ਹੈਗੇ ਸਾਰੇ ਹੀ ADOs block ਵਾਰ ਕਿਹੜੇ ਆਫੀਸਰ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਤੁਹਾਨੂੰ ਮਸ਼ੀਨਰੀ ਅਵੇਲੇਬਲ ਨਹੀਂ ਹੋ ਰਹੀ, ਉਹਨਾਂ ਦੇ ਵੀ ਨੰਬਰ ਬਲਾਕ ਵਾਰ ਦਿੱਤੇ ਹੋਏ। ਤੇ ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਇਹ ਮਸ਼ੀਨਰੀ ਦੀ ਵਰਤੋਂ ਕਰਨ। ਇਹ ਬੁੱਕਲੈਟ ਦੇ ਵਿੱਚ ਪਿੰਡਵਾਰ ਇਨਫੋਰਮੇਸ਼ਨ ਹੈਗੀ ਕਿ ਬਈ ਕਿਹੜੇ ਜਿਹੜੇ ਹੈਗੇ ਕਸਟਮ ਹਾਇਰਿੰਗ ਸੈਂਟਰ, ਕਿਹੜੀ ਕੋਆਪਰੇਟਿਵ ਸੁਸਾਇਟੀ, ਕਿਹੜੀ ਪੰਚਾਇਤਾਂ ਕੋਲੇ, ਕਿਹੜੇ ਕਿਸਾਨ ਵੀਰਾਂ ਕੋਲੇ ਜਿਹੜੀ ਹੈਗੀ ਆ ਮਸ਼ੀਨਾਂ ਉਪਲਬਧ ਹੈਗੀ, ਤੇ ਇਹਦਾ ਰੇਟ ਵੀ ਜਿਹੜਾ ਹੈਗਾ ਪਹਿਲੇ ਪੇਜ ਦੇ ਵਿੱਚ ਉੱਤੇ ਹੀ ਜਿਹੜਾ ਹੈਗਾ ਉਹ ਸਰਕਾਰੀ ਰੇਟ ਜਿਹੜਾ ਮਿੱਥਿਆ ਗਿਆ ਹੈ, ਬਹੁਤ ਹੀ ਵਾਜਬ ਰੇਟ ਹੈਗਾ ਉਹ ਇਹਦੇ ਵਿੱਚ ਦਿੱਤਾ ਗਿਆ। ਤੇ ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜੀ ਮਸ਼ੀਨਰੀ ਪ੍ਰੋਵਾਈਡ ਕੀਤੀ ਹੈ ਪੰਜਾਬ ਸਰਕਾਰ ਨੇ ਜਾਂ ਉਹਨਾਂ ਨੇ ਆਪਦੇ ਵੱਲੋਂ ਪੈਸੇ ਖਰਚ ਕਰਕੇ ਉਹ ਜਿਹੜੀ ਮਸ਼ੀਨਰੀ ਉਹਨਾਂ ਕੋਲੇ ਅਵੇਲੇਬਲ ਹੈਗੀ ਉਹਦੀ ਵੱਧ ਤੋਂ ਵੱਧ ਵਰਤੋਂ ਕਰਨ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ ਸੈਕਿੰਡ ਪੀਕ ਵੀ ਕਹਿ ਰਹੇ ਹਾਂ ਮਾਹਿਰ ਕਿ ਸਰਦੀ ਦਾ ਮੌਸਮ ਜਦੋਂ ਸ਼ੁਰੂ ਹੋਏਗਾ ਤੇ ਉਦੋਂ ਸੈਕਿੰਡ ਵੇਵ ਵੀ ਕੋਵਿਡ ਦੀ ਆ ਸਕਦੀ ਹੈ। ਇਸ ਕਰਕੇ ਆਪਾਂ ਆਪਦੇ ਵੱਲੋਂ ਇਸ ਤਰ੍ਹਾਂ ਦੇ ਵਿਵਹਾਰ ਕਰੀਏ, ਇਸ ਤਰ੍ਹਾਂ ਦੇ ਐਗਰੀਕਲਚਰ ਪ੍ਰੈਕਟਿਸਿਸ ਕਰੀਏ ਜਿਹਦੇ ਨਾਲ ਵਾਤਾਵਰਣ ਦਾ ਨੁਕਸਾਨ ਨਾ ਹੋਵੇ, ਕੋਵਿਡ ਦੇ ਕੇਸਿਸ ਦੇ ਵਿੱਚ ਵਾਧਾ ਨਾ ਹੋਵੇ ਤੇ ਜਿਹੜੇ ਆਲਰੇਡੀ ਕੇਸਿਸ ਹੈਗੇ ਉਹਨਾਂ ਮਰੀਜ਼ਾਂ ਨੂੰ ਤਕਲੀਫ ਨਾ ਹੋਵੇ, ਕਿਉਂਕਿ ਪਰਾਲੀ ਦਾ ਜਿਹੜਾ ਧੂੰਆਂ ਹੈਗਾ ਉਹਦੇ ਨਾਲ ਫੇਫੜਿਆਂ ਤੇ ਮਾੜਾ ਅਸਰ ਪੈਂਦਾ ਹੈਗਾ ਤੇ ਜਿਹੜੇ ਕੋਵਿਡ ਦੇ ਪੇਸ਼ੈਂਟਸ ਹੈਗੇ ਜਾਂ ਕੋਈ ਫੇਫੜਿਆਂ ਤੋਂ ਰਿਲੇਟਿਡ ਕੋਈ ਪੇਸ਼ੈਂਟ ਹੈਗੇ, ਐਸਥਮੈਟਿਕ ਪੇਸ਼ੈਂਟਸ ਹੈਗੇ, ਛੋਟੇ ਬੱਚੇ ਸਾਡੇ ਹੈਗੇ ਜਿਨ੍ਹਾਂ ਦੇ ਅਜੇ ਲੰਗਸ ਡਿਵੈਲਪ ਨਹੀਂ ਹੋਏਗੇ, ਉਹਨਾਂ ਨੂੰ ਕਾਫੀ ਤਕਲੀਫ ਹੁੰਦੀ ਹੈ ਤੇ ਅਸੀਂ ਉਹਨਾਂ ਦੀ ਤਕਲੀਫ 'ਚ ਵਾਧਾ ਨਾ ਕਰੀਏ ਤੇ ਇਸ ਤਰ੍ਹਾਂ ਦੀ ਐਗਰੀਕਲਚਰਲ ਪ੍ਰੈਕਟਿਸਿਸ ਆਪਾਂ ਯੂਜ਼ ਕਰੀਏ ਜਿਹਦੇ ਨਾਲ ਧਰਤੀ ਦੀ ਜਿਹੜੀ ਉਪਜਾਊ ਸ਼ਕਤੀ ਵੀ ਵਧੇ ਤੇ ਵਾਤਾਵਰਣ ਵੀ ਸਾਫ਼ ਸੁਥਰਾ ਰਹੇ ਤੇ ਕਿਸਾਨ ਵੀਰਾਂ ਨੂੰ ਵੀ ਇਹਦਾ ਫਾਇਦਾ ਹੋਏ। ਸਾਰੇ ਕਿਸਾਨ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਅਸੀਂ ਜਿੱਥੇ ਵੀ ਗਏ ਸਾਨੂੰ ਬਹੁਤ ਚੰਗਾ ਰਿਸਪੌਂਸ ਮਿਲਾ। ਸਾਰੇ ਕਿਸਾਨ ਵੀਰਾਂ ਨੇ ਕਿਹਾ ਕਿ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਐਤਕੀ ਪਰਾਲੀ ਨਾ ਸਾੜੀਏ। 100% ਕਿਸਾਨ ਵੀਰ ਜਿਹੜੇ ਵੀ ਸਾਨੂੰ ਮਿਲੇ, ਕਿਸੇ ਨੇ ਇਹ ਨਹੀਂ ਕਿਹਾ। ਲੋੜ ਸੀਗੀ ਕਿ ਉਹਨਾਂ ਨੂੰ ਇਨਫੋਰਮੇਸ਼ਨ ਅਵੇਲੇਬਲ ਨਹੀਂ ਸੀਗੀ, ਉਹ ਇਸ ਬੁੱਕਲੈਟ ਦੇ ਰਾਹੀਂ ਅਸੀਂ ਇੱਕ ਸੈਂਟਰਲਾਈਜ਼ ਇਨਫੋਰਮੇਸ਼ਨ ਸਿਸਟਮ ਪੂਰੇ ਜ਼ਿਲ੍ਹੇ ਦਾ ਪ੍ਰੋਵਾਈਡ ਕਰਾਇਆ ਹੈਗਾ, ਜਿਸ ਕਰਕੇ ਕਿਸਾਨ ਵੀਰਾਂ ਨੂੰ ਜੇ ਕੋਈ ਪ੍ਰੋਬਲਮ ਆਏਗੀ ਤਾਂ ਇਹਦੇ ਵਿੱਚ ਬਲਾਕ ਵਾਰ ADOs ਦੇ ਨੰਬਰ ਵੀ ਦਿੱਤੇ ਗਏ ਹੈ। ਤੇ ਮੈਂ ਆਸ ਕਰਦਾ ਕਿ ਸਾਰੇ ਕਿਸਾਨ ਵੀਰ ਜਿਹੜੇ ਹੈਗੇ ਉਹ ਇਹ ਮਸ਼ੀਨਰੀ ਦਾ ਸੁਚੱਜੇ ਤਰੀਕੇ ਨਾਲ ਇਸਤੇਮਾਲ ਕਰਕੇ ਇਹ ਪਰਾਲੀ ਨੂੰ ਭੂਮੀ ਦੇ ਵਿੱਚ ਰਲਾ ਕੇ ਤੇ ਉਹਦੀ ਉਪਜਾਊ ਸ਼ਕਤੀ ਵਧਾਉਣਗੇ। ਤੇ ਹੁਣ ਕੋਵਿਡ ਤੋਂ ਰਿਲੇਟਡ ਜਿਹੜੀ ਲੇਟੈਸਟ ਸਿਚੁਏਸ਼ਨਸ ਉਹ ਮੈਂ ਤੁਹਾਨੂੰ ਦੱਸ ਦਿੱਤੀ।
ਅਕਤੂਬਰ ਦੇ ਵਿੱਚ ਹੀ ਇਕੱਲੇ ਜਿਹੜਾ ਹੈਗਾ 15,249 ਸੈਂਪਲ ਅਸੀਂ 13 ਤਰੀਕ ਤੱਕ ਲਏ। ਅੱਜ ਦੇ ਸੈਂਪਲਸ ਅਸੀਂ ਅਜੇ ਰਿਪੋਰਟ ਲੈਣੀ ਹੈਗੀ ਤੇ ਕਾਫੀ ਵਧੀਆ ਸੈਂਪਲਿੰਗ ਹੋ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਵੀ, ਕਿਉਂਕਿ ਆਪਾਂ ਨੂੰ ਐਂ ਲੱਗ ਸਕਦਾ ਕਿ ਵੀ ਕੇਸਿਸ ਕਾਫੀ ਘਟ ਗਏ, ਹੁਣ ਡੇਲੀ ਜਿਹੜੇ ਹੈਗੇ 8 case, 10 case, 12 case, less than 1% ਪਿਛਲੇ ਇੱਕ ਹਫਤੇ ਦੇ ਵਿੱਚ ਕੇਸਿਸ ਰਿਪੋਰਟਡ ਹੋ ਰਹੇ। ਜੇ ਅਸੀਂ 1000 ਸੈਂਪਲ ਕਰਦੇ ਆ ਤੇ 10 ਤੋਂ ਵੀ ਕਮ ਜਿਹੜੇ ਕੇਸਿਸ ਹੈਗੇ ਉਹ ਪੋਜ਼ਿਟਿਵ ਰਿਪੋਰਟ ਹੋ ਰਹੇ ਹੈ। ਉਹ ਪੋਜ਼ਿਟਿਵਿਟੀ ਰੇਟ ਕਾਫੀ ਘਟ ਗਈ ਹੈਗੀ। ਉਹਦਾ ਕਾਰਨ ਇਹ ਹੈ ਕਿ ਸਾਰਿਆਂ ਨੇ ਉਹਦੇ ਵਿੱਚ ਐਜ਼ ਏ ਟੀਮ ਕੰਮ ਕੀਤਾ ਹੈ, ਸਾਰੇ ਹੀ ਜਿਹੜੇ ਸੰਗਰੂਰ ਵਾਸੀ ਹੈ ਉਹਨਾਂ ਨੇ ਸਾਨੂੰ ਕੋਆਪਰੇਟ ਕੀਤਾ ਤੇ ਉਹਦੇ ਕਰਕੇ ਇਹ ਘਟਿਆ ਹੈਗਾ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਹੋਰ ਵੀ ਘਟੇ ਅਸੀਂ ਆਸ ਕਰਦੇ ਹਾਂ। ਤੇ ਉਹ ਦਾ ਸਾਰਾ ਜਿਹੜਾ ਹੈਗਾ ਜਿੰਮਾ ਆਪਣੇ ਸਾਰਿਆਂ ਦੇ ਉੱਤੇ ਹੈਗਾ ਕਿ ਆਪਾਂ ਇਸੇ ਤਰ੍ਹਾਂ ਐਜ਼ ਏ ਟੀਮ ਕੰਮ ਕਰਦੇ ਰਹੀਏ। ਹੁਣ ਜਿਹੜੇ ਇਹ ਕੁਝ ਬਦਲਾਅ ਕੀਤੇ ਹੈਗੇ ਪੰਜਾਬ ਸਰਕਾਰ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਜਿਹੜੇ ਖੋਲ੍ਹਣੇ ਹੈਗੇ 9ਵੀਂ ਤੋਂ 12ਵੀਂ ਕਲਾਸਿਸ 15 ਅਕਤੂਬਰ ਤੋਂ ਆਪਸ਼ਨਲ ਤੌਰ ਤੇ, ਕਿ ਪੇਰੈਂਟਸ ਦੀ ਕੰਸੈਂਟ ਦੇ ਨਾਲ ਜਿਹੜੇ ਸਟੂਡੈਂਟਸ ਹੈਗੇ ਉਹ ਜਾ ਸਕਣਗੇ। 50% ਕੈਪੈਸਿਟੀ ਹੋਏਗੀ ਕਲਾਸਿਸ ਦੀ। ਇਸੇ ਤਰ੍ਹਾਂ ਕੋਚਿੰਗ ਇੰਸਟੀਟਿਊਸ਼ਨਸ ਦੇ ਬਾਰੇ ਵੀ ਸਾਨੂੰ ਕੁਐਸਚਨਸ ਆਏ ਸੀਗੇ ਕਿ ਉਹ ਵੀ ਖੋਲ੍ਹੇ ਜਾ ਸਕਦੇ। ਉਹਦੇ ਬਾਰੇ ਵੀ SOP ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਉਹਦੀ SOP ਦੀ ਫੋਲੋ ਕਰਕੇ ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਕੋਈ ਰਿਲੀਜੀਅਸ ਪ੍ਰੋਗਰਾਮ ਹੈ ਉਹ ਵੀ ਆਰਗੇਨਾਈਜ਼ ਕਰ ਸਕਦੇ ਹੈ, ਬਟ ਕੋਵਿਡ ਐਪਰੋਪਰੀਏਟ ਬਿਹੇਵੀਅਰ ਉਹਦੇ ਵਿੱਚ ਹੋਣਾ ਚਾਹੀਦਾ, ਸਾਰੀ ਹਦਾਇਤਾਂ ਉਹਦੇ ਵਿੱਚ ਆਪਾਂ ਪਾਲਣਾ ਕਰਨੀ ਹੈਗੀ। ਤੇ ਸਾਰੇ ਸੰਗਰੂਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਚੰਗੇ ਇਹ ਕੋਆਪਰੇਸ਼ਨ ਸਾਨੂੰ ਦਿੱਤਾ, ਜਿਹਦੇ ਰਿਜ਼ਲਟ ਸਾਨੂੰ ਮਿਲ ਰਹੇ ਹੈਗੇ ਤੇ ਅੱਗੇ ਵੀ ਮੈਂ ਆਸ ਕਰਦਾ ਇਸੇ ਤਰ੍ਹਾਂ ਦੇ ਰਿਜ਼ਲਟਸ ਮਿਲਦੇ ਰਹਿਣਗੇ। ਉਹ ਦੇ ਵਾਸਤੇ ਆਪਾਂ ਨੇ ਇਹ ਜਿਹੜੇ ਹੈਗੇ ਇਹ Covid appropriate behaviour, social distancing ਹੈ, ਮਾਸਕ ਪਾਉਣਾ ਹੈਗਾ, ਵਾਰੀ ਵਾਰੀ ਹੱਥ ਧੋਣਾ ਹੈ ਜਾਂ ਸੈਨੀਟਾਈਜ਼ਰ ਜੋ ਵੀ ਉੱਥੇ ਅਵੇਲੇਬਲ ਹੋਏ ਉਹ ਯੂਜ਼ ਕਰਨਾ ਹੈ, ਉਹਨੂੰ ਆਪਾਂ ਕੰਟੀਨਿਊ ਕਰਨਾ ਹੈ ਤੇ ਕੇਸਿਸ ਦੇ ਵਿੱਚ ਆਪਾਂ ਇਸੇ ਤਰ੍ਹਾਂ ਕਮੀ ਹੋਰ ਦੇਖਾਂਗੇ ਤੇ ਡੈਥ ਰੇਟ ਵੀ ਹੋਰ ਘਟੇਗਾ। ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।